ਕੰਮ ਨਹੀਂ ਦੇਖਣ ਗੰਮਾਂ ਨਹੀਂ ਦੇਈਏ ਹਾਂ ਨਹੀਂ ਦੱਸੋ ਮੈਂ ਬਦਲ ਤੋਂ ਉਹਨੂੰ ਨੇ ਲਿਆ ਮੈਂ ਲੱਗ ਰਿਹਾ ਏਦਾਂ ਏਦਾਂ ਨਹੀਂ ਸਭ ਕੰਮ ਚੱਲਦਾ ਸਾਡੀ ਮੰਡੀ ਦੀ ਤੂੰ ਡੰਡ ਲਾ ਤੇ ਕੰਪਲੀਟ ਸਭ ਕੰਮ ਪੂਰਾ ਕੰਪਲੀਟ ਹੋ ਜਾਂਦਾ ਮੈਂ ਤਾਂ ਤਾਂ ਬਾਅਦ ਕੀਤੀ ਕਰੇਗੀ ਹਸਪਤਾਲ ਦੇ ਵਿੱਚ ਤਾਂ ਤਾਂ ਦੀ ਕਰੀ ਮੈਂ ਮੈਨੂੰ ਤੂੰ ਹੀ ਦੱਸੋ ਜੀ ਮੈਂ ਦੱਸਦਾ ਮੈਂ ਤੀ ਗਸਤ ਕੋ ਨਹੀਂ ਦਈ ਦੇ ਤੀ ਗਸਤ ਦਵਾਈ ਤੇ ਮੈਂ ਤੁਹਾਡੇ ਸਭ ਦੇ ਖਰਾਬ ਕਰ ਦਾਂਗਾ ਇਹ ਪਾਣੀ ਦਿੱਖੋਗੇ ਸਾਰਾ ਉਹ ਪਿੰਡਾਤਨ ਸੀਵਰੇਜ ਉਹਦੇ ਵਿੱਚ ਸਾਰਾ ਵੀ ਜਾਏਗਾ ਨਹੀਂ ਜੀ ਚਾਹੂ ਕਾਪਾ ਵਾਟਰ ਕਿਉਂ ਨਹੀਂ ਲੱਗਿਆ ਦੱਸੋ ਵਾਟਰ ਦਾ ਕਨੈਕਸ਼ਨ ਕਿੱਧੇ ਦੇਖਦੇ ਤੁਸੀਂ ਕਨੈਕਸ਼ਨ ਬਾਇਜੀਤਾ ਸਪਲਾਈ ਦਿੱਤਾ ਕੋਲ ਦੇ ਰਿਹਾ ਹੈ ਕਾਲਮੈਂਟੂ ਮੇਜੂਗਾ ਜੀ ਇਹ ਸਾਨੂੰ ਦੇ ਲੱਗਣਾ ਬਹੁਤ ਵਾਟਰ ਬੀ ਨਾ ਕੋਈ ਵੀ ਕੋਈ ਵੀ ਵੀਡੀਓ ਪੇਸ਼ ਕਰ ਦੋ ਤਾਂ ਇਹਦੇ ਕੋਈ ਮਿਲ ਨਹੀਂ ਦਾ ਜੀ ਸਾਡੇ ਅਸਮਾਨ ਨਾਮ ਸੀਵਰੇਜ ਦਾ ਤਾਂ ਇਹ ਕੋਈ ਪਾਣੀ ਦਾ ਸਪਲਾਈ ਨਹੀਂ ਕਰਦਾ ਅੱਜ ਇਹ ਪਾਰਾ ਜੋ ਇੱਕ ਕਿਵੇਂ ਕਰਦਾ ਨਹੀਂ ਮਾਰਦਾ ਆਹ ਤੇ ਪੂਰਾ ਖਾਸ ਡੋਗੀ ਜਿਹੜੀ ਜੇ ਇਹ 판ਜਾ ਰਹਿਣਾ ਨਹੀਂ ਕਰਦਾ ਉਹ ਨਹੀਂ ਵਾਕਈ ਵੀ ਕੰਮ ਕਿਉਂ ਦੀ ਕੰਪਨੀਟਰ ਹਰ ਅਗਰ ਪਿਆ ਇੱਥੋਂ ਦੇ ਸੀਧੇ ਤੋਂ ਪਹਿਲਾ ਖੜਾ ਅਰੇ ਬੱਦਸ ਜਿੱਥੇ ਆਪਾਂ ਖੜੇ ਆ ਬੜੇ ਪੈਸੇ ਲਾਏ ਤੇ 10 ਕਰੋੜ ਰੁਪਈਆ ਲਾ ਕੇ ਅਜੇ ਨਾਲੇ ਦੀ ਮੰਡੀ ਦਾਣਾ ਮੰਡੀ ਸਾਰੀ ਇਹ ਸਬਜੀ ਮੰਡੀ ਆ ਇਹ ਐਕਚੁਅਲੀ 20 ਮੀ ਆਲੇ ਦਿਨ ਮੈਨੂੰ ਵੀਡੀਓ ਕੁਛ ਆਰ.ਪੀ.ਆ ਦੇ ਭੇਜੀ ਸੀਗੀ ਤੇ ਮੈਂ ਜਦੋਂ ਇਲੈਕਸ਼ਨ ਸੀਗਾ ਮੈਂ ਕਿਹਾ ਕੋਈ ਨਹੀਂ ਮੈਂ ਜਦੋਂ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀ ਕਿ ਇਹਦੀ ਪ੍ਰੋਬਲਮ ਕੀ ਆ ਪਾਣੀ ਕੁਕ ਲੋ ਗਿਆ ਪਹਿਲਾਂ ਮੰਦੋ ਜਿਹੜਾ ਪੈਸਾ ਲਾਇਆ ਇਹਨੂੰ ਉਹਨੂੰ ਮੰਦੋ ਜਿਹੜਾ ਠੀਕ ਕਰਦੇ ਆ ਉਹ ਅਫਸਰ ਨੂੰ ਕਿਹਾ ਕਿ 30 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ A1 ਮੰਡੀ ਜਿਹੜੀ ਹੋਊਗੀ ਹੈ ਵਦਿਆ ਸਾਫ ਸੁੱਥੀ ਸੁੰਦਰ ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ ਸਭ ਕੋ ਜਾਂਦਾ ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ ਸੀਵਲੇ ਜਿਹੜਾ ਮੰਡੀ ਦਾ ਉਹ ਇਹ ਵਾਦ ਪਾਇਆ ਆਪਾਂ 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫੇਰ ਤਾਂ ਬੜੀ ਵੱਡੀ ਗੱਲ ਉਹ ਮੈਂ ਦੇਖ ਰਿਹਾ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮੈਕ ਬੰਦੀ ਕੋਈ ਵੀ ਮੈਂ ਉੱਥੇ ਦੇ ਆਪ ਜਾਨਾ ਮੌਕੇ ਤੇ ਵੇਖਣ ਵੀ ਕਿਉਂ ਪ੍ਰੋਬਲਮ ਹੈ ਤੋਂ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ ਸੋ ਪਿਛਲੇ ਦਿਨ ਹੀ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ ਮੇਰੇ ਅਧਿਕਾਰੀਆਂ ਨੂੰ ਕਾਫੀ ਉਹ ਠੀਕ ਕਰਕੇ ਦੋ ਸਾਡੀ ਡਿਊਟੀ ਹੈ ਸਰ ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਐ ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸਨ ਸਾਹਿਬ ਸਕਤੀ ਸਾਹਿਬ ਐਸਡੀਓ ਸਾਹਿਬ ਸਾਡੇ ਸਾਡੇ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਸੀ ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਂਦੀਆਂ ਸੋ ਇਹਨਾਂ ਨੂੰ ਕਿਹਾ ਕਿ 30 ਅਗਸਤ ਤੱਕ ਮੰਡੀ ਨੂੰ ਇਹ ਬੰਦ ਕਰਕੇ ਦਿਓ ਭਾਵੇਂ ਦੋਬੰਦੀ ਕਿਉਂਕਿ ਪਹਿਲੇ ਆਏ ਹਾਦਸੇ ਹੋਈਆਂ ਟੈਂਡਰ ਹੋਇਆ ਈਗਾ ਬਸਾਦ ਮੌਸਮ ਹੈ ਥੋੜਾ ਕਿ ਲਾਸਟ ਹਫਤੇ ਜਿੱਤੇ ਪਾਵਾਂਗੇ ਲੋਕ ਪਾਵਾਂਗੇ ਅਪਾ ਪਰ ਇਹ ਆ ਕਿ ਪਹਿਲਾ ਹੋਣਾ ਚਾਹੀਦਾ ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇ ਦਾ ਕੰਮ ਚੱਲਦਾ ਉਹਦੇ ਕਰਕੇ ਲੇਟ ਹੋਇਆ ਸੂਦ ਕਾਰੀਆਂ ਨੂੰ ਕਿਹਾ ਮੈਂ ਤਾਂ ਆਇਆ ਕਿ ਭਾਈ ਇਹਨੂੰ ਕੰਪਲੀਟ ਕਰਕੇ